ਦੋਸਤੋ, ਅਸੀਂ ਜਦੋਂ ਆਸੇ-ਪਾਸੇ ਕਿਸੇ ਚੀਜ਼ ਨੂੰ ਦੇਖਦੇ ਹਾਂ, ਕਿਸੇ ਵਰਤਾਰੇ ਨੂੰ ਦੇਖਦੇ ਹਾਂ, ਕਿਸੇ ਅਹਿਸਾਸ ਨੂੰ ਵੇਖਦੇ ਹਾਂ, ਤਾਂ ਉਸ ਦੇ ਲਈ ਸਾਡੇ ਕੋਲ ਜ਼ਰੂਰ ਕੋਈ ਸ਼ਬਦ ਹੁੰਦਾ ਹੈ। ਖਾਂਦੇ ਹਾਂ ਅਸੀਂ ਰੋਟੀ ਜਾਂ ਸਾਗ ਖਾਂਦੇ ਹਾਂ ਜਾਂ ਦਾਲ ਖਾਂਦੇ ਹਾਂ ਜਾਂ ਪੀਜ਼ਾ, ਬਰਗਰ ਜਾਂ ਹਰੇਕ ਚੀਜ਼ ਦੇ ਲਈ ਸਾਡੇ ਕੋਲੇ ਸ਼ਬਦ ਹਨ। ਬੋਲਣ ਦੇ ਲਈ ਸਾਡੇ ਕੋਲੇ ਸ਼ਬਦ ਹੈ, ਸੁਣਨਾ ਸ਼ਬਦ ਹੈ, ਸੌਣਾ ਸ਼ਬਦ ਹੈ, ਖੇਡਣਾ ਸ਼ਬਦ ਹੈ, ਫੁੱਟਬਾਲ, ਗਮਲਾ, ਅਨੇਕ ਚੀਜ਼ਾਂ ਹਨ, ਅਨੇਕ ਵਰਤਾਰੇ ਹਨ ਜਿਨ੍ਹਾਂ ਦੇ ਲਈ ਸਾਡੇ ਕੋਲੇ ਸ਼ਬਦ ਹਨ। ਪਰ ਕੁਝ ਅਹਿਸਾਸ ਜਾਂ ਕੁਝ ਵਰਤਾਰੇ ਅਜਿਹੇ ਵੀ ਹੁੰਦੇ ਹਨ ਜਿਹੜੇ ਕਿ ਭਾਸ਼ਾ ਦੀ ਪਕੜ ਦੇ ਵਿੱਚ ਨਹੀਂ ਆਉਂਦੇ, ਜਾਂ ਕਹਿ ਸਕਦੇ ਹਾਂ ਕਿ ਉਹ ਅਜਿਹੇ ਅਹਿਸਾਸ ਹੁੰਦੇ ਹਨ ਜਿਨ੍ਹਾਂ ਦੇ ਲਈ ਹਰੇਕ ਭਾਸ਼ਾ ਦੇ ਵਿੱਚ ਸ਼ਬਦ ਨਹੀਂ ਬਣੇ ਹੁੰਦੇ। ਮਿਸਾਲ ਦੇ ਤੌਰ ਦੇ ਉੱਤੇ ਜੇਕਰ ਕਿਸੇ ਵਿਅਕਤੀ ਦੇ ਵਿੱਚ ਜਿਉਣ ਦੀ ਬਹੁਤ ਹੀ ਮਜ਼ਬੂਤ ਇੱਛਾ ਸ਼ਕਤੀ ਹੋਵੇ ਤਾਂ ਉਸ ਨੂੰ ਕੀ ਆਖਦੇ ਹਨ? ਤਾਂ ਪਾਣੀ ਦੇ ਵਿੱਚ ਜਦੋਂ ਚੰਦਰਮਾ ਦਾ ਅਕਸ ਪੈਂਦਾ ਏ ਤਾਂ ਉਹ ਇੱਕ ਸੜਕ ਵਾਂਗੂ ਦਿਖਾਈ ਦਿੰਦਾ ਹੈ, ਉਸ ਦੇ ਲਈ ਕਿਸ ਭਾਸ਼ਾ ਦੇ ਵਿੱਚ ਸ਼ਬਦ ਹੈ? ਜਾਂ ਖਾਣਾ ਖਾਣ ਤੋਂ ਬਾਅਦ ਜਦੋਂ ਤੁਸੀਂ ਆਪਣੇ ਦੋਸਤ ਮਿੱਤਰਾਂ ਦੇ ਨਾਲ ਸਮਾਂ ਗੁਜ਼ਾਰਦੇ ਹੋ ਤਾਂ ਉਸ ਸਮੇਂ ਨੂੰ ਕੀ ਆਖਦੇ ਹਾਂ? ਜਾਂ ਜਦੋਂ ਤੁਹਾਡੇ ਢਿੱਡ ਦੇ ਵਿੱਚ ਤਿਤਲੀਆਂ ਨੱਚਦੀਆਂ ਹਨ ਤਾਂ ਉਸ ਅਹਿਸਾਸ ਨੂੰ ਕੀ ਆਖਿਆ ਜਾਂਦਾ ਹੈ? ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਅਸੀਂ ਉਹਨਾਂ ਅਹਿਸਾਸਾਂ ਦੀ ਗੱਲ ਕਰਦੇ ਹਾਂ ਜਿਹੜੇ ਕਿ ਸਾਡੇ ਆਲੇ ਦੁਆਲੇ, ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਮਲ ਤਾਂ ਹਨ, ਪਰ ਉਹਨਾਂ ਦੇ ਲਈ ਸਾਡੇ ਕੋਲੇ ਕੋਈ ਸ਼ਬਦ ਨਹੀਂ ਹੈ। ਪੰਜਾਬੀ ਭਾਸ਼ਾ ਦੇ ਵਿੱਚ ਕੋਈ ਸ਼ਬਦ ਨਹੀਂ ਹੈ, ਜਾਂ ਹਿੰਦੀ ਭਾਸ਼ਾ ਦੇ ਵਿੱਚ ਕੋਈ ਸ਼ਬਦ ਨਹੀਂ ਹੈ, ਜਾਂ ਇੱਥੋਂ ਤੱਕ ਕਿ ਅੰਗਰੇਜ਼ੀ ਦੇ ਵਿੱਚ ਵੀ ਕੋਈ ਸ਼ਬਦ ਨਹੀਂ ਹੈ। ਮਿਸਾਲ ਦੇ ਤੌਰ ਦੇ ਉੱਤੇ ਜਦੋਂ ਕਿਸੇ ਵਿਅਕਤੀ ਦੇ ਵਿੱਚ ਜਿਉਣ ਦੀ ਭਰਪੂਰ ਇੱਛਾ ਸ਼ਕਤੀ ਹੁੰਦੀ ਹੈ ਤਾਂ ਉਸ ਨੂੰ ਕੀ ਆਖਦੇ ਹਨ? ਬੰਗਾਲੀ ਭਾਸ਼ਾ ਦੇ ਵਿੱਚ ਇੱਕ ਸ਼ਬਦ ਹੈ ਜੀਜੀ ਵਿਸ਼ਾ। ਇਸ ਦਾ ਮਤਲਬ ਹੁੰਦਾ ਹੈ ਕਿ ਕਿਸੇ ਵਿਅਕਤੀ ਦੇ ਵਿੱਚ ਜਿਉਣ ਦੀ ਬਹੁਤ ਮਜ਼ਬੂਤ ਪਰਬਲ ਇੱਛਾ। ਜਦੋਂ ਕਲਪਨਾ ਇੰਨੀ ਯਥਾਰਥਵਾਦੀ ਹੋ ਜਾਵੇ ਕਿ ਤੁਹਾਨੂੰ ਕਲਪਨਾ ਹੀ ਅਸਲੀਅਤ ਲੱਗਣ ਲੱਗ ਪਵੇ। ਮੰਨ ਲਵੋ ਕਿ ਤੁਸੀਂ ਕੋਈ ਫਿਲਮ ਵੇਖਦੇ ਹੋ ਤਾਂ ਉਸ ਦੇ ਵਿੱਚੋਂ ਕੋਈ ਅਦਾਕਾਰ ਅਜਿਹਾ ਕੰਮ ਕਰਦਾ ਹੈ, ਅਜਿਹੇ ਜੌਹਰ ਦਿਖਾਉਂਦਾ ਹੈ ਜਿਹੜੇ ਕਿ ਅਸਲ ਜ਼ਿੰਦਗੀ ਦੇ ਵਿੱਚ ਸੰਭਵ ਹੀ ਨਹੀਂ ਹਨ, ਪਰ ਫਿਰ ਵੀ ਤੁਹਾਨੂੰ ਅਸਲ ਵਰਗੇ ਲੱਗਣ ਲੱਗ ਜਾਣ, ਜਿਸ ਨੂੰ ਸਿਨੇਮੈਟਿਕ ਭਾਸ਼ਾ ਦੇ ਵਿੱਚ ਸਸਪੈਂਸ਼ਨ ਆਫ ਡਿਸਬਲੀਫ ਆਖ ਦਿੰਦੇ ਹਨ, ਕਿ ਤੁਸੀਂ ਆਪਣਾ ਜਿਹੜਾ ਅਵਿਸ਼ਵਾਸ ਹੈ, ਉਸ ਨੂੰ ਬੇਭਰੋਸਗੀ ਹੈ, ਉਸ ਨੂੰ ਕੁਝ ਚਿਰ ਦੇ ਲਈ ਤੁਸੀਂ ਸਿਨੇਮਾ ਹਾਲ ਤੋਂ ਬਾਹਰ ਰੱਖ ਦਿੰਦੇ ਹੋ। ਇਸ ਨੂੰ ਕੀ ਆਖਦੇ ਹਨ? ਇਸ ਦੇ ਲਈ ਉਰਦੂ ਦੇ ਵਿੱਚ ਸ਼ਬਦ ਹੈ ਗੋਇਆ। ਦੋਸਤੋ, ਖਾਣਾ ਖਾਣ ਤੋਂ ਬਾਅਦ ਤੁਸੀਂ ਆਪਣੇ ਸਮਾਜਿਕ ਭਾਈਚਾਰੇ ਦੇ ਨਾਲ 4 ਮਿੰਟ ਗੱਲਾਂ ਕਰਦੇ ਹੋ, 20 ਮਿੰਟ ਗੱਲਾਂ ਕਰਦੇ ਹੋ, ਉਸ ਦੇ ਲਈ ਸਪੇਨੀ ਭਾਸ਼ਾ ਦੇ ਵਿੱਚ ਸ਼ਬਦ ਹੈ ਸੋਬੜੇ ਮੈਸਾ। ਤਾਂ ਕਿਉਂਕਿ ਇਹ ਅੰਗਰੇਜ਼ੀ ਦੇ ਵਿੱਚ, ਪੰਜਾਬੀ ਦੇ ਵਿੱਚ, ਉਰਦੂ ਦੇ ਵਿੱਚ, ਹਿੰਦੀ ਦੇ ਵਿੱਚ, ਬੰਗਾਲੀ ਦੇ ਵਿੱਚ ਜਾਂ ਦੁਨੀਆ ਦੀਆਂ ਹੋਰ ਭਾਸ਼ਾਵਾਂ ਦੇ ਵਿੱਚ ਇਹ ਸ਼ਬਦ ਨਹੀਂ ਹੈ, ਇਸ ਕਰਕੇ ਸਪੇਨੀ ਭਾਸ਼ਾ ਦਾ ਇਹ ਸ਼ਬਦ ਵੀ ਸਾਡੀ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਬਣ ਸਕਦਾ ਹੈ। ਦੁਬਾਰਾ ਸੁਣ ਲਓ, ਸੋਬੜੇ ਮੈਸਾ, ਭਾਵ ਲੰਚ ਕਰਨ ਤੋਂ ਉਪਰੰਤ ਆਪਣੇ ਦੋਸਤ ਮਿੱਤਰਾਂ ਦੇ ਨਾਲ ਚਾਰ ਗੱਲਾਂ ਕਰਨ ਦਾ ਸਮਾਂ। ਉਸੇ ਤਰੀਕੇ ਦੇ ਨਾਲ ਇੱਕ ਸਵੀਡਨ ਭਾਸ਼ਾ ਦੇ ਵਿੱਚ ਸ਼ਬਦ ਹੈ ਮੰਗਾਟਾ। ਮੰਗਾਟਾ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਸੀਂ ਚੰਦਰਮਾ ਦਾ ਅਕਸ ਪਾਣੀ ਦੇ ਵਿੱਚ, ਦਰਿਆ ਦੇ ਵਿੱਚ, ਸਮੁੰਦਰ ਦੇ ਵਿੱਚ, ਮਹਾਸਾਗਰ ਦੇ ਵਿੱਚ ਜਾਂ ਕਿਸੇ ਨਹਿਰ ਦੇ ਵਿੱਚ, ਤਲਾਅ ਦੇ ਵਿੱਚ, ਟੋਭੇ ਦੇ ਵਿੱਚ ਵੇਖਦੇ ਹੋ, ਛੱਪੜ ਦੇ ਵਿੱਚ ਵੇਖਦੇ ਹੋ, ਤਾਂ ਉਹ ਇੱਕ ਲੰਬੂਤਰ ਜਿਹਾ ਅਕਸ ਤੁਹਾਨੂੰ ਪ੍ਰਤੀਬਿੰਬ ਜਿਹੜਾ ਦਿਖਾਈ ਦਿੰਦਾ ਹੈ। ਉਸ ਦੇ ਲਈ ਵੀ ਕਿਸੇ ਭਾਸ਼ਾ ਦੇ ਵਿੱਚ ਸ਼ਬਦ ਨਹੀਂ ਹੈ ਸਿਵਾਏ ਸਵੀਡਨ ਦੀ ਭਾਸ਼ਾ ਦੇ ਵਿੱਚ। ਤਾਂ ਸਵੀਡਨ ਦੇ ਲੋਕ ਇਸ ਨੂੰ ਮੰਗਾਟਾ ਕਹਿੰਦੇ ਹਨ ਤੇ ਆਪਾਂ ਵੀ ਇਸ ਦੇ ਲਈ ਮੰਗਾਟਾ ਸ਼ਬਦ ਵਰਤ ਸਕਦੇ ਹਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਜਿਹੜੀ ਹੈ ਉਹ ਤੁਹਾਡੀ ਜਿਹੜੀ ਸ਼ਬਦਾਵਲੀ ਹੈ ਉਸ ਨੂੰ ਅਮੀਰ ਕਰੇਗੀ, ਕਿਉਂਕਿ ਬਹੁਤ ਅਹਿਸਾਸ ਹੁੰਦੇ ਨੇ ਜਿਨ੍ਹਾਂ ਦੇ ਲਈ ਸਾਡੀ ਆਪਣੀ ਭਾਸ਼ਾ ਦੇ ਵਿੱਚ ਕੋਈ ਸ਼ਬਦ ਨਹੀਂ ਹੁੰਦਾ, ਤਾਂ ਅਸੀਂ ਇਹ ਸ਼ਬਦ ਦੂਸਰੀਆਂ ਭਾਸ਼ਾਵਾਂ ਤੋਂ ਉਧਾਰੇ ਲੈ ਸਕਦੇ ਹਾਂ, ਉਹਨਾਂ ਤੋਂ ਪੱਕੇ ਤੌਰ ਦੇ ਉੱਤੇ ਵੀ ਲੈ ਸਕਦੇ ਹਾਂ, ਕਿਉਂਕਿ ਭਾਸ਼ਾ ਜਿਹੜੀ ਹੈ ਉਸ ਦੇ ਉੱਤੇ ਕਿਸੇ ਇੱਕ ਵਿਅਕਤੀ ਦਾ, ਇੱਕ ਭਾਈਚਾਰੇ ਦਾ ਜਿਹੜਾ ਕਬਜ਼ਾ ਨਹੀਂ ਹੁੰਦਾ। ਉਸੇ ਤਰ੍ਹਾਂ ਜੇ ਕੋਈ ਤੁਹਾਡੇ ਤੋਂ ਤੁਹਾਡਾ ਕੋਈ ਦੋਸਤ ਸਦਾ ਲਈ ਵਿਛੜ ਜਾਵੇ ਜਾਂ ਤੁਹਾਨੂੰ ਛੱਡ ਕੇ ਚਲਾ ਜਾਵੇ ਜਾਂ ਤੁਹਾਡੀ ਕੋਈ ਚੀਜ਼ ਗੁੰਮ ਜਾਵੇ, ਤਾਂ ਉਸ ਸਮੇਂ ਤੁਹਾਡੇ ਅੰਦਰ ਜੋ ਇੱਛਾ ਸ਼ਕਤੀ, ਜੋ ਉਡੀਕ ਪੈਦਾ ਹੁੰਦੀ ਹੈ, ਉਹ ਉਡੀਕ ਜਿਸ ਨੇ ਕਦੇ ਵੀ ਪੂਰਾ ਨਹੀਂ ਹੋਣਾ, ਉਹ ਇੱਛਾ ਜਿਹੜੀ ਕਿ ਕਦੇ ਵੀ ਪੂਰੀ ਨਹੀਂ ਹੋਵੇਗੀ, ਤਾਂ ਉਸ ਦੇ ਲਈ ਪੁਰਤਗਾਲੀ ਭਾਸ਼ਾ ਦੇ ਵਿੱਚ ਸ਼ਬਦ ਹੈ ਸੌਦੈਦ। ਤਾਂ ਇਹ ਸ਼ਬਦ ਅਸੀਂ ਆਪਣੀ ਭਾਸ਼ਾ ਦੇ ਵਿੱਚ ਵਰਤ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਜਦੋਂ ਕਿਸੇ ਵਿਅਕਤੀ ਦੇ ਨਾਲ ਤੁਹਾਡੀ ਮੁਹੱਬਤ ਹੁੰਦੀ ਹੈ ਤਾਂ ਤੁਹਾਡੇ ਢਿੱਡ ਦੇ ਵਿੱਚ, ਤੁਹਾਡੇ ਪੇਟ ਦੇ ਵਿੱਚ ਤਿੱਤਲੀਆਂ ਨੱਚਦੀਆਂ ਹਨ। ਉਸ ਅਹਿਸਾਸ ਨੂੰ ਪਕੜਨ ਦੇ ਲਈ ਫਿਲਪੀਨਸ ਦੀ ਭਾਸ਼ਾ ਦੇ ਵਿੱਚ ਸ਼ਬਦ ਹੈ ਕਲੀਗ। ਦੋਸਤੋ, ਜਦੋਂ ਦੋ ਜਣੇ ਇੱਕ ਦੂਸਰੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਖਾਮੋਸ਼ ਤੱਕਦੇ ਰਹਿਣ ਪਰ ਉਹ ਬੋਲਣ ਨਾ, ਤਾਂ ਉਹ ਖਾਮੋਸ਼ੀ ਦੀ ਜੋ ਅਦਾ, ਜੋ ਅਹਿਸਾਸ, ਜੋ ਵਰਤਾਰਾ ਹੈ, ਉਸ ਦੇ ਲਈ ਯਗਨ ਭਾਸ਼ਾ ਦੇ ਵਿੱਚ ਸ਼ਬਦ ਹੈ ਮੈਮੀ ਲੈਪੀ ਨਾਤਾਪੀ। ਦੁਬਾਰਾ ਸੁਣ ਲਓ, ਮੈਮੀ ਲੈਪੀ ਨਾਤਾਪੀ। ਤਾਂ ਇਹ ਸ਼ਬਦ ਬੜਾ ਖੂਬਸੂਰਤ ਸ਼ਬਦ ਹੈ ਜਿਹੜਾ ਕਿ ਉਸ ਖਾਮੋਸ਼ੀ ਦੇ ਅਹਿਸਾਸ ਨੂੰ ਸ਼ਬਦਾਂ ਦੇ ਵਿੱਚ ਢਾਲਣ ਦਾ ਇੱਕ ਯਤਨ ਹੈ। ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਜੇਕਰ ਤੁਸੀਂ ਕਿਸੇ ਵਿਅਕਤੀ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹੋ, ਬਾਰ-ਬਾਰ ਬੂਹਾ ਜਾਂ ਬਾਰੀ ਖੋਲ੍ਹ ਕੇ ਵੇਖੋ ਤੇ ਫਿਰ ਵਾਪਸ ਆ ਜਾਵੋ, ਤਾਂ ਇਸ ਹਾਲਤ ਨੂੰ, ਇਸ ਹਾਲਾਤ ਨੂੰ, ਇਸ ਅਹਿਸਾਸ ਨੂੰ ਕੀ ਆਖਿਆ ਜਾਂਦਾ ਹੈ? ਪੰਜਾਬੀ, ਹਿੰਦੀ, ਉਰਦੂ, ਅੰਗਰੇਜ਼ੀ ਜਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਇਸ ਦੇ ਲਈ ਕੋਈ ਸ਼ਬਦ ਨਹੀਂ ਹੈ, ਪਰ ਐਸਕੀਮੋ ਭਾਸ਼ਾ ਦੇ ਵਿੱਚ ਇਸ ਅਹਿਸਾਸ ਦੇ ਲਈ, ਇਸ ਵਰਤਾਰੇ ਦੇ ਲਈ ਇੱਕ ਸ਼ਬਦ ਹੈ। ਇਹ ਹੈ ਸ਼ਬਦ ਇੱਕ ਤਸਵਾਰ ਪੋਕ। ਇੱਕ ਤਸਵਾਰ ਪੋਕ ਉਹ ਅਹਿਸਾਸ ਹੈ ਜਦੋਂ ਤੁਸੀਂ ਕਿਸੇ ਵਿਅਕਤੀ, ਕਿਸੇ ਦੋਸਤ, ਕਿਸੇ ਆਪਣੇ ਰਿਸ਼ਤੇਦਾਰ ਦੀ ਉਡੀਕ ਕਰ ਰਹੇ ਹੋ, ਵਾਰ-ਵਾਰ ਬੂਹਾ ਖੋਲ੍ਹਦੇ ਹੋ, ਬੰਦ ਕਰਦੇ ਹੋ, ਬਾਰੀ ਦੇ ਵਿੱਚੋਂ ਝਾਕਦੇ ਹੋ, ਉਡੀਕ ਰਹੇ ਹੋ। ਦੋਸਤੋ, ਇਹਨਾਂ ਅਹਿਸਾਸਾਂ ਦੇ ਬਾਰੇ, ਇਹਨਾਂ ਸ਼ਬਦਾਂ ਦੇ ਬਾਰੇ ਕਥੋ ਪ੍ਰਕਾਸ਼ਨ ਨੇ ਇੱਕ ਕਿਤਾਬ ਛਾਪੀ ਹੈ ਤੇ ਜਿਸ ਦੇ ਲੇਖਕ ਨੇ ਪੰਜਾਬੀ ਦੇ ਸੁਪ੍ਰਸਿੱਧ ਵਾਰਤਕਾਰ ਤੇ ਚਿੰਤਕ ਪਰਮਿੰਦਰ ਸੋਢੀ, ਜਿਹੜੇ ਕਿ ਖੁਦ ਜਾਪਾਨ ਦੇ ਵਿੱਚ ਰਹਿੰਦੇ ਨੇ, ਤੇ ਇਹ ਕਿਤਾਬ ਦਾ ਨਾਮ ਵੀ ਵਿਲੱਖਣ ਹੈ, ਵਿਲੱਖਣ ਸ਼ਬਦ ਕੋਸ਼। ਖੈਰ, ਆਪਾਂ ਅੱਗੇ ਵਧਦੇ ਹਾਂ।
ਤੁਰਕੀ ਭਾਸ਼ਾ ਦੇ ਵਿੱਚ ਇੱਕ ਸ਼ਬਦ ਹੈ ਗੁਮੂਸੈਰਵੀ। ਇਹ ਸ਼ਬਦ ਉਸ ਵਰਤਾਰੇ ਲਈ ਵਰਤਿਆ ਜਾਂਦਾ ਹੈ ਜਦੋਂ ਚਾਨਣੀ ਪਾਣੀ ਦੇ ਉੱਤੇ ਪੈਂਦੀ ਹੈ ਤੇ ਪਾਣੀ ਦੇ ਉੱਤੇ ਪੈ ਕੇ ਜੋ ਚਾਨਣ ਜਿਸ ਤਰੀਕੇ ਦੇ ਨਾਲ ਚਾਨਣ ਦਾ ਰੂਪ ਜਿਸ ਤਰੀਕੇ ਦਾ ਤੁਹਾਨੂੰ ਵਿਖਾਈ ਦਿੰਦਾ ਹੈ, ਤਾਂ ਉਸ ਨੂੰ ਗੁਮੂਸੈਰਵੀ ਆਖਿਆ ਜਾਂਦਾ ਹੈ। ਦੋਸਤੋ, ਇਸੇ ਤਰੀਕੇ ਦੇ ਨਾਲ ਕੋਮੋਰੋਬੀ ਜਾਪਾਨੀ ਭਾਸ਼ਾ ਦਾ ਸ਼ਬਦ ਹੈ। ਕੋਮੋਰੋਬੀ ਉਸ ਰੋਸ਼ਨੀ ਨੂੰ ਆਖਿਆ ਜਾਂਦਾ ਹੈ ਜਿਹੜੀ ਬਿਰਖ ਦੇ ਪੱਤਿਆਂ ਵਿੱਚੋਂ ਝਰ ਕੇ ਸਾਡੇ ਵੱਲ ਆਉਂਦੀ ਹੈ, ਸਾਡੇ ਤਰਫ ਆਉਂਦੀ ਹੈ। ਇਹ ਮਹਿਜ਼ ਧੁੱਪ, ਰੋਸ਼ਨੀ ਜਾਂ ਪ੍ਰਕਾਸ਼ ਨਹੀਂ ਹੈ, ਬਲਕਿ ਇਹ ਸਿੱਧੀ ਕਿਰਨ ਵੀ ਨਹੀਂ ਹੈ। ਇਹ ਉਹ ਕਿਰਨ ਹੈ ਜਿਹੜੀ ਪੱਤਿਆਂ ਦੇ ਵਿੱਚੋਂ ਝਰ ਕੇ, ਪੱਤਿਆਂ ਦੇ ਵਿੱਚੋਂ ਲੰਘ ਕੇ ਸਾਡੇ ਤੱਕ ਪਹੁੰਚਦੀ ਹੈ। ਅਸਲ ਦੇ ਵਿੱਚ ਇਹ ਚਿੱਤਰ ਲਿਪੀ ਦਾ ਸ਼ਾਬਦਿਕ ਅਨੁਵਾਦ ਹੈ ਕਿ ਇਹ ਉਹ ਸੂਰਜੀ ਕਿਰਨ ਹੈ ਜਿਹੜੀ ਪੱਤਿਆਂ ਤੋਂ ਬਚ ਬਚਾ ਕੇ ਸਾਡੇ ਤੱਕ ਹੇਠਾਂ ਪਹੁੰਚਦੀ ਹੈ। ਇਹ ਸ਼ਬਦ ਪਰਮਿੰਦਰ ਸੋਢੀ ਜੀ ਦੇ ਹਨ। ਜਰਮਨ ਭਾਸ਼ਾ ਦੇ ਵਿੱਚ ਇੱਕ ਸ਼ਬਦ ਹੈ ਪਾਕੇ ਸੈਲ। ਪਾਕੇ ਸੈਲ ਉਹ ਇਨਸਾਨ, ਉਹ ਵਿਅਕਤੀ, ਉਹ ਬੰਦਾ ਹੁੰਦਾ ਹੈ ਜਿਹੜਾ ਯਾਤਰਾ ਕਰਨ ਗਏ ਗਰੁੱਪ ਦੇ ਸਾਰੇ ਜਿਹੜੇ ਦੋਸਤ ਮਿੱਤਰ ਸੰਬੰਧੀ ਹੋਣ, ਉਹਨਾਂ ਦਾ ਜਿਹੜੇ ਬੈਗ ਨੇ, ਜਿਹੜੇ ਉਹਨਾਂ ਦੇ ਬਸਤੇ ਨੇ, ਉਹ ਚੱਕ ਕੇ ਤੁਰਿਆ ਫਿਰਦਾ ਏ, ਢੋਂਦਾ ਏ, ਜਾਂ ਇਸ ਕੰਮ ਦੇ ਵਿੱਚ ਫਸ ਜਾਂਦਾ ਹੈ। ਕਿਸੇ ਇੱਕ ਬੰਦੇ ਨੂੰ ਮੰਨ ਲਓ ਜ਼ਿੰਮੇਵਾਰੀ ਲਾਤੀ ਵੀ ਬੈਗ ਤੂੰ ਚੱਕਣੇ ਹੈ, ਤਾਂ ਉਸ ਨੂੰ ਫਿਰ ਪਾਕੇ ਸੈਲ ਆਖਿਆ ਜਾਂਦਾ ਹੈ। ਜਰਮਨ ਭਾਸ਼ਾ ਦਾ ਡੱਚ ਸ਼ਬਦ ਹੈ ਇਹ। ਉਸੇ ਤਰੀਕੇ ਦੇ ਨਾਲ ਜਰਮਨ ਭਾਸ਼ਾ ਵਿੱਚ ਇੱਕ ਹੋਰ ਸ਼ਬਦ ਹੈ ਫਾਕ ਇਡੀਅਟ। ਫਾਕ ਇਡੀਅਟ ਦਾ ਮਤਲਬ ਹੈ ਵਿਸ਼ਾ ਮੂਰਖ, ਮਤਲਬ ਉਹ ਵਿਅਕਤੀ ਜਿਹੜਾ ਆਪਣੇ ਖੇਤਰ ਦੇ ਵਿੱਚ ਤਾਂ ਪੂਰਾ ਮਾਹਰ ਹੋਵੇ, ਨਿਪੁੰਨ ਹੋਵੇ, ਪਰ ਉਸ ਖੇਤਰ ਤੋਂ ਬਾਹਰ ਦਾ ਜਿਹੜਾ ਕੰਮ ਹੈ ਉਹ ਕੰਮ ਨਾ ਕਰ ਸਕਦਾ ਹੋਵੇ, ਉਹਦੇ ਵਿੱਚ ਪੂਰੀ ਤਰ੍ਹਾਂ ਮੂਰਖ ਜਾਂ ਅਣਜਾਣ ਸਿੱਧ ਹੋਵੇ। ਜਿਸ ਤਰੀਕੇ ਦੇ ਨਾਲ ਆਪਾਂ ਚਿੰਤਨ ਦੇ ਵਿੱਚ ਵੀ ਪੜ੍ਹਦਿਆਂ ਹੋਇਆਂ ਆਖਦੇ ਹਾਂ ਕਿ ਅਸੀਂ ਪੜ੍ਹਦਿਆਂ ਹੋਇਆਂ ਆਪਣੇ ਮਨ ਦੇ ਕਿਸੇ ਕੋਨੇ ਨੂੰ ਵਿਕਸਿਤ ਕਰ ਲੈਂਦੇ ਹਾਂ ਤੇ ਕਈ ਕੋਨੇ ਜਿਹੜੇ ਹਨ ਹਨੇਰੇ ਹੀ ਰਹਿ ਜਾਂਦੇ ਹਨ। ਤਾਂ ਅਜਿਹਾ ਵਿਅਕਤੀ ਦੀ ਜਦੋਂ ਇਸ ਤਰੀਕੇ ਦੀ ਪਹਿਚਾਣ ਹੋ ਜਾਂਦੀ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਉੱਚੇ ਮੁਕਾਮ ਤੇ, ਕਿਸੇ ਖਿਤਾਬ ਦੇ ਉੱਤੇ ਪਹੁੰਚ ਜਾਵੇ, ਪਰ ਕਿਸੇ ਹੋਰ ਮਰਹਲੇ ਦੇ ਵਿੱਚ, ਕਿਸੇ ਹੋਰ ਖੇਤਰ ਦੇ ਵਿੱਚ ਉਹ ਬਿਲਕੁਲ ਅਣਜਾਣ ਮਹਿਸੂਸ ਕਰੇ ਜਾਂ ਅਹਿਸਾਨ ਬਿਲਕੁਲ ਅਣਜਾਣ ਸਿੱਧ ਹੋਵੇ, ਤਾਂ ਉਸ ਵਿਅਕਤੀ ਨੂੰ ਫੋਕ ਇਡੀਅਟ ਆਖਦੇ ਹਨ। ਉਸੇ ਤਰੀਕੇ ਦੇ ਨਾਲ ਜਰਮਨ ਭਾਸ਼ਾ ਦੇ ਵਿੱਚ ਹੋਰ ਵਿਲੱਖਣ ਸ਼ਬਦ ਹੈ ਫੇਅਰ ਸਲਿਮ ਵੈਸਟਰਨ। ਫੇਅਰ ਸਲਿਮ ਵੈਸਟਰਨ ਦਾ ਕੀ ਅਰਥ ਹੈ? ਇਹ ਹਾਲਤ ਉਦੋਂ ਹੁੰਦੀ ਹੈ ਜਦੋਂ ਤੁਸੀਂ ਕਿਸੇ ਚੀਜ਼ ਨੂੰ ਠੀਕ ਕਰਨ ਜਾਂ ਬਿਹਤਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਉਲਟਾ ਉਸ ਨੂੰ ਕਰ ਦਿੰਦੇ ਹੋ, ਬਦਤਰ ਕਰ ਦਿੰਦੇ ਹੋ। ਕਿਸੇ ਚੀਜ਼ ਨੂੰ ਠੀਕ ਕਰਨ ਦੀ ਕੋਸ਼ਿਸ਼ ਇਮਾਨਦਾਰੀ ਦੇ ਨਾਲ ਕੀਤੀ ਜਾਵੇ, ਪਰ ਉਹ ਇੰਨੀ ਵਿਗੜ ਜਾਵੇ ਕਿ ਉਸ ਤੋਂ ਜ਼ਿਆਦਾ ਖਰਾਬ ਨਾ ਹੋ ਸਕਦੀ ਹੋਵੇ। ਤਾਂ ਇਹ ਹਾਲਤ ਜਦੋਂ ਹੋ ਜਾਂਦੀ ਹੈ ਨਾ, ਤਾਂ ਉਸ ਦੇ ਲਈ ਇਹ ਸ਼ਬਦ ਹੈ ਫੇਅਰ ਸਲਿਮ ਵੈਸਟਰਨ। ਕੋਰੀਆ ਭਾਸ਼ਾ ਦੇ ਵਿੱਚ ਇੱਕ ਸ਼ਬਦ ਹੈ ਗਿਲਚੀ। ਗਿਲਚੀ ਸ਼ਬਦ ਜਿਹੜਾ ਹੈ ਉਸ ਵਿਅਕਤੀ ਦੇ ਲਈ ਵਰਤਿਆ ਜਾਂਦਾ ਹੈ ਜਿਹੜਾ ਕਿ ਕਿਸੇ ਦਿਸ਼ਾ ਨੂੰ ਮਾਪਣ ਦੇ ਵਿੱਚ ਜਾਂ ਦਿਸ਼ਾ ਦਾ ਗਿਆਨ ਜਿਸ ਦਾ ਬਹੁਤ ਅਧੂਰਾ, ਬਹੁਤ ਹੀ ਕਮਜ਼ੋਰ ਹੋਵੇ। ਮੰਨ ਲਵੋ ਕਿ ਤੁਸੀਂ ਕਿਤੇ ਰਾਹ ਦੇ ਵਿੱਚ ਜਾਂਦਿਆਂ ਹੋਇਆਂ ਆਪਣਾ ਰਸਤਾ ਭੁੱਲ ਜਾਂਦੇ ਹੋ, ਤਾਂ ਤੁਹਾਨੂੰ ਪਤਾ ਹੀ ਨਾ ਲੱਗੇ ਕਿ ਤੁਸੀਂ ਉੱਤਰ ਦੱਖਣ ਵਿੱਚ ਜਾ ਰਹੇ ਹੋ, ਪੱਛਮ ਦੇ ਵਿੱਚ ਜਾ ਰਹੇ ਹੋ ਜਾਂ ਪੂਰਬ ਦੇ ਵਿੱਚ ਜਾ ਰਹੇ ਹੋ।
ਮੰਨ ਲਵੋ ਕਿ
ਜਾਣਾ ਤੁਸੀਂ ਉੱਤਰ ਵਿੱਚ ਹੈ ਜਾਂ ਤੁਸੀਂ ਦੱਖਣ ਵਿੱਚ ਰਹੇ ਹੋ, ਤਾਂ ਤੁਹਾਡੇ ਲਈ ਗਿਲਚੀ ਸ਼ਬਦ ਬਿਲਕੁਲ ਢੁਕਵਾਂ ਹੋਵੇਗਾ।
ਇਹੀ ਹਾਲਤ ਦੇ ਵਿੱਚ ਅਜਿਹੇ
ਪਰ ਅੰਗਰੇਜ਼ੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਜਾਂ ਉਰਦੂ ਦੇ ਵਿੱਚ ਇਸ ਅਹਿਸਾਸ ਦੇ ਲਈ, ਇਸ ਵਰਤਾਰੇ ਦੇ ਲਈ ਕੋਈ ਸ਼ਬਦ ਨਹੀਂ ਹੈ। ਜੇਕਰ ਸ਼ਬਦ ਜੇ ਕੋਈ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸ ਸਕਦੇ ਹੋ। ਜਾਪਾਨੀ ਭਾਸ਼ਾ ਦੇ ਵਿੱਚ ਇੱਕ ਸ਼ਬਦ ਹੈ ਇਤਾਦਾਕੀਮਸ। ਤਾਂ ਦੋਸਤੋ, ਇਹ ਸ਼ਬਦ ਖਾਣ ਦੇ ਵੇਲੇ, ਖਾਣਾ ਖਾਣ ਤੋਂ ਪਹਿਲਾਂ, ਭੋਜਨ ਕਰਨ ਤੋਂ ਪਹਿਲਾਂ ਜਾਪਾਨੀ ਲੋਕ ਅਕਸਰ ਵਰਤਦੇ ਹਨ, ਆਮ ਵਰਤਦੇ ਹਨ। ਉਹਨਾਂ ਦੀ ਸੱਭਿਆਚਾਰਕ ਵਿਰਾਸਤ ਜਿਹੜੀ ਹੈ ਉਸ ਦਾ ਇਹ ਹਿੱਸਾ ਹੈ। ਇਸ ਸ਼ਬਦ ਦੇ ਰਾਹੀਂ ਇਹ ਲੋਕ ਜਾਂ ਜਾਪਾਨੀ ਲੋਕ ਉਸ ਵਰਤਾਰੇ ਦਾ, ਉਸ ਵਿਅਕਤੀ ਦਾ, ਉਹਨਾਂ ਸਮੂਹ ਲੋਕਾਂ ਦਾ ਧੰਨਵਾਦ ਕਰਦੇ ਹਨ ਜਿਨ੍ਹਾਂ ਨੇ ਉਸ ਰੋਟੀ ਨੂੰ ਤੁਹਾਡੇ ਮੂੰਹ ਤੱਕ ਪਹੁੰਚਣ ਲਈ ਮਦਦ ਕੀਤੀ। ਇੱਥੋਂ ਤੱਕ ਕਿ ਜੇਕਰ ਉਹ ਮੱਛੀ ਜਾਂ ਮਾਂਸ ਖਾ ਰਹੇ ਹਨ ਤਾਂ ਉਸ ਮੱਛੀ ਦਾ ਵੀ ਧੰਨਵਾਦ ਕਰਦੇ ਹਨ ਕਿ ਤੇਰੇ ਸਰੀਰ ਤੋਂ ਸਾਨੂੰ ਪੌਸ਼ਟਿਕ ਪਦਾਰਥ ਹਾਸਲ ਹੋ ਰਹੇ ਹਨ। ਉਸ ਵਿਅਕਤੀ ਦਾ ਹੀ ਉਹ ਧੰਨਵਾਦ ਕਰਦੇ ਹਨ ਜਿਸ ਨੇ ਇਸ ਖਾਣੇ ਦੇ ਲਈ ਕਣਕ ਨੂੰ ਬੀਜਿਆ, ਕਣਕ ਨੂੰ ਵੱਢਿਆ, ਕਣਕ ਨੂੰ ਪੀਸਿਆ ਤੇ ਕਣਕ ਤੋਂ ਰੋਟੀ ਪਕਾਈ, ਕਣਕ ਨੂੰ ਗੁੰਨਿਆ ਤੇ ਜਾਂ ਸਬਜ਼ੀ ਬਣਾਈ, ਜਾਂ ਜੋ ਜੋ ਵੀ ਪ੍ਰਕਿਰਿਆਵਾਂ ਲੋਕਾਂ ਨੇ ਕੀਤੀਆਂ, ਉਹਨਾਂ ਨੇ ਜੋ ਸਮਾਂ ਦਿੱਤਾ, ਜੋ ਊਰਜਾ ਦਿੱਤੀ, ਜਿਸ ਤਰੀਕੇ ਦੇ ਨਾਲ ਨਿੱਠ ਕੇ ਕੰਮ ਕੀਤਾ ਕਿ ਤੁਹਾਡੇ ਤੱਕ ਇਹ ਭੋਜਨ ਜਿਸ ਵੀ ਹਾਲਾਤ ਦੇ ਵਿੱਚ ਹੈ ਪਹੁੰਚ ਰਿਹਾ ਹੈ, ਤੁਹਾਡਾ ਢਿੱਡ ਭਰ ਰਿਹਾ ਹੈ, ਤੁਹਾਨੂੰ ਊਰਜਾ ਦੇ ਰਿਹਾ ਹੈ ਇਹ ਖਾਣਾ। ਤਾਂ ਉਸ ਦੇ ਲਈ ਜਿੰਨੇ ਵੀ ਵਿਅਕਤੀ, ਜਿੰਨੇ ਵੀ ਜੀਵ ਇਸ ਦੇ ਲਈ ਜਿਨ੍ਹਾਂ ਨੇ ਕੰਮ ਸਮਰਪਿਤ ਕੀਤਾ, ਜਿਨ੍ਹਾਂ ਨੇ ਆਪਣਾ ਸਮਾਂ ਸਮਰਪਿਤ ਕੀਤਾ, ਜਿਨ੍ਹਾਂ ਨੇ ਆਪਣੀ ਜਾਨ ਦਿੱਤੀ, ਉਹਨਾਂ ਸਾਰੇ ਵਿਅਕਤੀਆਂ ਦਾ ਧੰਨਵਾਦ ਜਾਂ ਸ਼ੁਕਰੀਆ ਅਦਾ ਕਰਨ ਦੇ ਲਈ ਸ਼ਬਦ ਜਿਹੜਾ ਵਰਤਿਆ ਜਾਂਦਾ ਹੈ ਉਹ ਹੈ ਇਤਾਦਾਕੀਮਸ। ਦੋਸਤੋ, ਹੰਗਰੀ ਭਾਸ਼ਾ ਦਾ ਇੱਕ ਸ਼ਬਦ ਹੈ ਹਾਜੀ ਸਾਰਖਾਨੀ। ਇਹ ਸ਼ਬਦ ਉਸ ਜੀਵਨ ਸਾਥੀ ਦੇ ਲਈ ਵਰਤਿਆ ਜਾਂਦਾ ਹੈ ਜਿਹੜਾ ਕਿ ਤੁਹਾਨੂੰ ਨਿਰੰਤਰ ਤੁਹਾਡੇ ਵਿੱਚ ਨਗੋਚਾਂ ਕੱਢਦਾ ਰਹੇ, ਤੁਹਾਨੂੰ ਤੰਗ ਕਰਦਾ ਰਹੇ ਅਤੇ ਉਸ ਦੀ ਜ਼ਿੰਦਗੀ ਦਾ ਮਨੋਰਥ ਤੁਹਾਨੂੰ ਆਪਣੇ ਜੀਵਨ ਸਾਥੀ ਨੂੰ ਤੰਗ ਕਰਨ ਤੋਂ ਬਿਨਾਂ ਹੋਰ ਕੋਈ ਨਾ ਰਹਿ ਗਿਆ ਹੋਵੇ, ਤਾਂ ਅਜਿਹਾ ਵਿਅਕਤੀ ਜਿਹੜਾ ਹੈ, ਅਜਿਹਾ ਜੀਵਨ ਸਾਥੀ ਜਿਹੜਾ ਹੈ, ਔਰਤ ਜਾਂ ਮਰਦ ਜਿਹੜਾ ਹੈ, ਜਿਸ ਨੇ ਹਮੇਸ਼ਾ ਨੁਕਤਾ ਚੀਨੀ ਕਰਨੀ ਹੈ ਆਪਣੇ ਪਤੀ ਦੀ ਜਾਂ ਆਪਣੇ ਪਤਨੀ ਦੀ, ਆਪਣੇ ਜੀਵਨ ਸਾਥੀ ਦੀ, ਆਪਣੇ ਲਾਈਫ ਪਾਰਟਨਰ ਦੀ, ਆਪਣੇ ਲਿਵ ਇਨ ਪਾਰਟਨਰ ਦੀ, ਤਾਂ ਉਸ ਵਿਅਕਤੀ ਦੇ ਲਈ, ਉਸ ਔਰਤ ਦੇ ਲਈ ਹਾਜੀ ਸਾਰਖਾਨੀ ਸ਼ਬਦ ਵਰਤਿਆ ਜਾਂਦਾ ਹੈ। ਤੇ ਤੁਹਾਡੇ ਲਈ ਇਹ ਸ਼ਬਦ ਖੂਬ ਰੌਚਕ ਹੋਵੇਗਾ, ਕਿਉਂਕਿ ਇਹ ਸ਼ਬਦ ਵਰਤਣ ਦੇ ਲਈ ਤਾਂ ਹਰੇਕ ਵਿਅਕਤੀ ਦੇ ਵਿੱਚ, ਹਰੇਕ ਔਰਤ ਜਾਂ ਮਰਦ ਦੇ ਵਿੱਚ ਇੱਛਾ ਤਾਂ ਹੁੰਦੀ ਹੈ, ਪਰ ਉਹ ਉਸ ਦੇ ਲਈ ਢੁਕਵਾਂ ਸ਼ਬਦ ਹੁੰਦਾ ਨਹੀਂ। ਤਾਂ ਅੱਜ ਇਹ ਸ਼ਬਦ ਦੁਬਾਰਾ ਆਪਣੀਆਂ ਦਿਲ ਦੀਆਂ ਡਾਇਰੀਆਂ ਦੇ ਉੱਤੇ ਜਾਂ ਆਪਣੀਆਂ ਕਾਪੀਆਂ ਦੇ ਉੱਤੇ ਨੋਟ ਕਰ ਲਓ, ਹਾਰੀ ਹਾਜੀ ਸਾਰਖਾਨੀ।
ਦੋਸਤੋ,
ਕਈ ਲੋਕ ਜਿਹੜੇ ਹਨ ਦੋਸਤੋ, ਕਈ ਵਿਅਕਤੀ ਅਜਿਹੇ ਹੁੰਦੇ ਹਨ ਕਿ ਜਿਹੜੇ ਸਮੇਂ ਦੇ ਬਾਰੇ ਪੂਰੇ ਆਸ਼ਾਵਾਦੀ ਹੁੰਦੇ ਹਨ। ਉਹਨਾਂ ਨੂੰ ਪੂਰੀ ਉਮੀਦ ਹੁੰਦੀ ਹੈ ਕਿ ਉਹਨਾਂ ਨੇ ਬਿਲਕੁਲ ਸਮੇਂ ਤੇ ਪਹੁੰਚ ਜਾਣਾ ਹੈ ਅਤੇ ਉਹਨਾਂ ਦੇ ਕੋਲ ਬਹੁਤ ਸਮਾਂ ਪਿਆ ਹੈ, ਉਹਨਾਂ ਨੇ ਤਾਂ ਬਿਲਕੁਲ ਟਾਈਮ ਤੋਂ ਕਾਫੀ ਪਹਿਲਾਂ ਹੀ ਪਹੁੰਚ ਜਾਣਾ ਹੈ। ਅਜਿਹੇ ਵਿਅਕਤੀ ਟਿਡੋ ਆਪਟੀਮਿਸਟ ਆਖਦੇ ਹਨ। ਸਵੀਡਨ ਜਾਂ ਨਾਰਵੇ ਦੀ ਜਿਹੜੀ ਭਾਸ਼ਾ ਹੈ ਉਸ ਦੇ ਵਿੱਚ ਇਹ ਸ਼ਬਦ ਵਰਤਿਆ ਜਾਂਦਾ ਹੈ। ਟਿਡਸ ਆਪਟੀਮਿਸਟ ਇਹ ਸ਼ਬਦ ਹੈ ਜਿਹੜਾ ਕਿ ਨਾਰਵੇ ਦੇ ਵਿੱਚ, ਸਵੀਡਨ ਦੇ ਵਿੱਚ ਅਕਸਰ ਵਰਤਿਆ ਜਾਂਦਾ ਹੈ। ਉਹਨਾਂ ਦੀ ਭਾਸ਼ਾ ਦੇ ਵਿੱਚ ਇਹ ਸ਼ਬਦ ਹੈ, ਹੋਰ ਕਿਸੇ ਦੁਨੀਆ ਦੀ ਭਾਸ਼ਾ ਵਿੱਚ ਇਹ ਸ਼ਬਦ ਨਹੀਂ ਹੈ।
ਦੋਸਤੋ,
ਡੱਚ ਭਾਸ਼ਾ ਦੇ ਵਿੱਚ ਇੱਕ ਹੋਰ ਸ਼ਬਦ ਹੈ ਤੈਪਨਵਿਤਸ। ਤੈਪਨਵਿਤਸ ਸ਼ਬਦ ਦਾ ਅਰਥ ਹੈ ਕਿ ਜਦੋਂ ਤੁਹਾਡੇ ਕੋਲੇ ਕੋਈ ਅਹਿਸਾਸ ਹੈ, ਤੁਸੀਂ ਕੋਈ ਗੱਲ ਕਰਨੀ ਹੈ, ਜਦੋਂ ਕੋਈ ਗੱਲ ਕਹਿਣੀ ਹੈ, ਤਾਂ ਜਦੋਂ ਬਹਿਸ ਜਾਂ ਸੰਵਾਦ ਹੋ ਰਿਹਾ ਸੀ ਤਾਂ ਉਦੋਂ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਸੀ। ਮੰਨ ਲਵੋ ਕਿ ਹਾਦਸਾ ਹੋ ਜਾਂਦਾ ਹੈ ਤਾਂ ਉਸ ਮੌਕੇ ਦੇ ਉੱਤੇ ਤੁਸੀਂ ਡਰਾਈਵਰ ਨੂੰ ਜਾਂ ਤੁਸੀਂ ਗੱਡੀ ਚਲਾ ਰਹੇ ਵਿਅਕਤੀ ਨੂੰ ਕੁਝ ਕਹਿਣਾ ਹੈ, ਪਰ ਤੁਹਾਨੂੰ ਉਸ ਮੌਕੇ ਦੇ ਉੱਤੇ ਉਹ ਗੱਲ ਯਾਦ ਨਹੀਂ ਆਉਂਦੀ ਅਤੇ ਬਾਅਦ ਦੇ ਵਿੱਚ ਜਿਹੜੀ ਆ ਉਹ ਗੱਲ ਯਾਦ ਆਉਂਦੀ ਹੈ। ਤਾਂ ਇਸ ਅਹਿਸਾਸ ਦੇ ਵੇਲੇ ਉਹ ਗੱਲ ਜਿਹੜੀ ਕਿ ਬਹਿਸ ਦੇ ਵੇਲੇ ਜਾਂ ਕਿਸੇ ਹਾਦਸੇ ਦੇ ਵੇਲੇ ਜਾਂ ਕਿਸੇ ਵਰਤਾਰੇ ਦੇ ਵੇਲੇ ਪੂਰੀ ਗਰਮੀ ਸਮੇਂ ਕਹਿਣੀ ਚਾਹੀਦੀ ਸੀ, ਇਹ ਗੱਲ ਤੁਹਾਨੂੰ ਉਦੋਂ ਸੁੱਝਦੀ ਹੈ ਜਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ।
ਪਰ ਜਦੋਂ
ਇਹ ਉਹ ਸਤਰ ਹੁੰਦੀ ਹੈ ਜਿਹੜੀ ਕਿ ਬਹੁਤ ਵਧੀਆ ਹੁੰਦੀ ਹੈ ਅਤੇ ਬਹੁਤ ਢੁਕਵੀਂ ਹੁੰਦੀ ਹੈ, ਪਰ ਉਹ ਢੁਕਵਾਂ ਵੇਲਾ ਤੁਸੀਂ ਉਹ ਢੁਕਵਾਂ ਮੌਕਾ ਜਾਂ ਅਵਸਰ ਜਿਹੜਾ ਤੁਸੀਂ ਖੁੰਝਾ ਦਿੰਦੇ ਹੋ। ਇਹ ਸ਼ਬਦ ਉਹਨਾਂ ਪਲਾਂ ਦਾ ਵਰਣਨ ਕਰਨ ਦੇ ਲਈ ਵਰਤਿਆ ਜਾਂਦਾ ਹੈ ਜਦੋਂ ਗੱਲਬਾਤ ਖਤਮ ਹੋਣ ਤੋਂ ਬਾਅਦ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਅਸਲ ਦੇ ਵਿੱਚ ਮੈਨੂੰ ਇੰਜ ਕਹਿਣਾ ਚਾਹੀਦਾ ਸੀ। ਸ਼ਬਦ ਦੁਬਾਰਾ ਸੁਣ ਲਵੋ, ਤੈਪਨ ਵਿਤ। ਜਾਪਾਨੀ ਭਾਸ਼ਾ ਦੇ ਵਿੱਚ ਇੱਕ ਹੋਰ ਸ਼ਬਦ ਹੈ ਨੇਕਾਮਾ। ਤਾਂ ਨੇਕਾਮਾ ਸ਼ਬਦ ਜਿਹੜਾ ਹੈ ਇਹ ਉਸ ਮਰਦ ਦੇ ਲਈ, ਉਸ ਲੜਕੇ ਦੇ ਲਈ, ਉਸ ਮੁੰਡੇ ਦੇ ਲਈ, ਉਸ ਵਿਅਕਤੀ ਦੇ ਲਈ ਵਰਤਿਆ ਜਾਂਦਾ ਹੈ ਜਿਹੜਾ ਕਿ ਆਨਲਾਈਨ ਚੈਟਿੰਗ ਕਰਨ ਦੇ ਵੇਲੇ ਆਪਣੇ ਆਪ ਨੂੰ ਔਰਤ ਵਜੋਂ ਪੇਸ਼ ਕਰਦਾ ਹੈ। ਇਹ ਇੱਕ ਮਨੋਰੋਗ ਹੁੰਦਾ ਹੈ ਜਿਸ ਦੇ ਵਿੱਚ ਕੁਝ ਵਿਅਕਤੀ ਜਿਹੜੇ ਹਨ ਉਹ ਔਰਤ ਹੋਣ ਦਾ ਢੋਂਗ ਕਰਦੇ ਹਨ। ਤਾਂ ਇਸ ਵਿਅਕਤੀ ਦੇ ਲਈ ਜਿਹੜਾ ਸ਼ਬਦ ਹੈ ਉਹ ਨੇਕਾਮਾ ਹੈ ਅਤੇ ਇਹ ਜਾਪਾਨੀ ਭਾਸ਼ਾ ਦੇ ਵਿੱਚ ਮਿਲਦਾ ਹੈ।
ਦੋਸਤੋ, ਅਗਲਾ ਪੰਜਾਬੀ।
ਸ਼ਬਦ ਬੜਾ ਇੰਟਰਸਟਿੰਗ ਸ਼ਬਦ ਹੈ, ਬੜਾ ਰੌਚਕ ਸ਼ਬਦ ਹੈ ਜਿਹੜਾ ਕਿ ਮਲੇਸ਼ੀਆ ਜਾਂ ਇੰਡੋਨੇਸ਼ੀਆ ਦੀ ਭਾਸ਼ਾ ਦੇ ਵਿੱਚ, ਬੋਲੀ ਦੇ ਵਿੱਚ ਵਰਤਿਆ ਜਾਂਦਾ ਹੈ, ਪੀਜ਼ਾਨ ਜਾਪਰਾ। ਪੀਜ਼ਾਨ ਜਾਪਰਾ ਦਾ ਮਤਲਬ ਹੈ ਕਿ ਇੱਕ ਕੇਲਾ ਖਾਣ ਦੇ ਲਈ ਜਿੰਨਾ ਸਮਾਂ ਲੱਗਦਾ ਹੈ। ਮੰਨ ਲਵੋ ਕਿ ਤੁਸੀਂ ਇੱਕ ਕੇਲਾ ਖਾਣ ਦੇ ਵਿੱਚ 5 ਮਿੰਟ ਲਗਾ ਦਿੰਦੇ ਹੋ ਤਾਂ ਤੁਹਾਡਾ ਪੀਜ਼ਾਨ ਜਾਪਰਾ 5 ਮਿੰਟ ਹੈ। ਜੇਕਰ ਕੋਈ ਹੋਰ ਵਿਅਕਤੀ 2 ਮਿੰਟ ਵਿੱਚ ਕੇਲਾ ਖਾ ਜਾਂਦਾ ਹੈ ਤਾਂ ਉਸ ਦਾ ਪੀਜ਼ਾਨ ਜਾਪਰਾ 2 ਮਿੰਟ ਹੈ। ਤਾਂ ਤੁਹਾਡਾ ਪੀਜ਼ਾਨ ਜਾਪਰਾ ਕੀ ਹੈ, ਇਹ ਤੁਸੀਂ ਅੱਜ ਕੇਲਾ ਖਾਣਾ ਤੇ ਦੱਸਣਾ ਤੇ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸਣਾ। ਤਾਂ ਦੋਸਤੋ, ਅਗਲਾ ਸ਼ਬਦ ਹੈ ਪਾਨਾਪੋ, ਜਿਹੜਾ ਕਿ ਅਮਰੀਕਾ ਦੇ ਹਵਾਈ ਇਲਾਕੇ ਦਾ ਸ਼ਬਦ ਹੈ, ਹਵਾਈ ਭਾਸ਼ਾ ਦਾ ਸ਼ਬਦ ਹੈ। ਪਾਨਾਪੋ ਦਾ ਅਰਥ ਹੈ ਕਿ ਜਦੋਂ ਤੁਸੀਂ ਕੋਈ ਚੀਜ਼ ਜਾਂ ਕੋਈ ਵਸਤ ਜਾਂ ਕੋਈ ਵਰਤਾਰਾ, ਆਪਣੇ ਦੋਸਤ ਜਾਂ ਆਪਣੇ ਮਿੱਤਰ ਜਾਂ ਸੰਬੰਧੀ ਦਾ ਨਾਮ ਭੁੱਲ ਜਾਂਦੇ ਹੋ, ਕਿਸੇ ਚੀਜ਼ ਨੂੰ ਭੁੱਲ ਜਾਂਦੇ ਹੋ, ਕੋਈ ਗੱਲ ਭੁੱਲ ਜਾਂਦੇ ਹੋ, ਤੁਸੀਂ ਆਪਣਾ ਸਿਰ ਖੁਰਕਦੇ ਹੋ। ਉਹ ਸਿਰ ਖੁਰਕਣ ਦੀ ਜਿਹੜੀ ਘਟਨਾ ਹੈ, ਉਹ ਜੋ ਅਹਿਸਾਸ ਹੈ, ਉਹ ਵਰਤਾਰਾ ਹੈ, ਉਸ ਨੂੰ ਪਾਨਾ ਪੋ ਆਖਦੇ ਹਨ, ਹਵਾਈ ਭਾਸ਼ਾ ਦਾ ਸ਼ਬਦ।
ਦੋਸਤੋ, ਆਖਰ
ਦੇ ਵਿੱਚ ਕੁਝ ਆਪਾਂ ਜਾਪਾਨ ਦੇ ਵਿੱਚ ਫਿਰ ਮੁੜਦੇ ਹਾਂ, ਕਿਉਂਕਿ ਪਰਮਿੰਦਰ ਸੋਢੀ ਜਿਹੜੇ ਹਨ ਉਹ ਜਾਪਾਨ ਦੇ ਹਨ। ਉਹਨਾਂ ਦੀ ਕਿਤਾਬ ਜਿਹੜੀ ਵਿਲੱਖਣ ਸ਼ਬਦ ਹੈ, ਉਹਨਾਂ ਦੇ ਵਿੱਚ ਜਾਪਾਨ ਦੇ ਵਿੱਚ ਉਹਨਾਂ ਨੇ ਸਾਨੂੰ ਚਾਰ ਬੜੇ ਪਿਆਰੇ ਸ਼ਬਦ ਦਿੱਤੇ ਹਨ। ਉਹ ਕਹਿੰਦੇ ਹਨ ਕਿ ਜਾਪਾਨ ਦੇ ਲੋਕ ਜਿਹੜੇ ਨੇ ਉਹ ਕਿਸੇ ਵਿਅਕਤੀ ਦਾ ਧੰਨਵਾਦ ਕਰਨਾ ਕਦੇ ਨਹੀਂ ਭੁੱਲਦੇ ਅਤੇ ਧੰਨਵਾਦ ਕਰਨ ਦੇ ਲਈ ਵੀ ਉਹ ਖਿਮਾ ਜਾਚਨਾ ਹੀ ਕਰਦੇ ਹਨ ਅਤੇ ਕਈ ਵਾਰੀ ਉਹ ਸੌਰੀ ਆਖਦੇ ਹਨ। ਜਿਵੇਂ ਮਿਸਾਲ ਦੇ ਤੌਰ ਦੇ ਉੱਤੇ ਭਾਰਤ ਦੇ ਲੋਕ, ਪੰਜਾਬ ਦੇ ਲੋਕ ਜੇ ਕਿਸੇ ਦਾ ਪੈਰ ਮਿੱਧਿਆ ਜਾਵੇ ਤਾਂ ਉਸ ਨੂੰ ਸੌਰੀ ਨਹੀਂ ਆਖਦੇ।
ਮਿਸਾਲ ਦੇ ਤੌਰ ਤੇ
ਜੇਕਰ ਉਹ ਤੁਹਾਡਾ ਪੈਰ ਮਿੱਧ ਦੇਵੇ ਅਤੇ ਬਾਅਦ ਦੇ ਵਿੱਚ ਉਹ ਸੌਰੀ ਆਖੇ ਤਾਂ ਤੁਸੀਂ ਉਸ ਦਾ ਧੰਨਵਾਦ ਵੀ ਨਹੀਂ ਕਰਦੇ। ਜੇਕਰ ਕੋਈ ਤੁਹਾਡੀ ਡਿੱਗੀ ਚੀਜ਼ ਤੁਹਾਨੂੰ ਚੱਕ ਕੇ ਫੜਾ ਦਿੰਦਾ ਹੈ ਤਾਂ ਸ਼ਾਇਦ ਤੁਹਾਡੇ ਮੂੰਹ ਦੇ ਵਿੱਚ ਧੰਨਵਾਦ ਆ ਜਾਵੇ, ਪਰ ਜੇਕਰ ਤੁਹਾਡੇ ਲਈ ਕੋਈ ਬੂਹਾ ਖੋਲ੍ਹ ਵੀ ਦੇਵੇ, ਬਾਰੀ ਖੋਲ੍ਹ ਵੀ ਦੇਵੇ ਅਤੇ ਤੁਸੀਂ ਅਗਾਂਹ ਲੰਘਣਾ ਹੈ ਤਾਂ ਫਿਰ ਵੀ ਤੁਸੀਂ ਧੰਨਵਾਦ ਨਹੀਂ ਕਰਦੇ। ਪਰ ਜਾਪਾਨ ਦੇ ਲੋਕ ਨੇ ਉਹ ਇਸ ਗੱਲ ਦੇ ਵਿੱਚ, ਇਸ ਅਹਿਸਾਸ ਦੇ ਵਿੱਚ, ਇਸ ਸਲੀਕੇ ਦੇ ਵਿੱਚ ਬਹੁਤ ਮਾਹਰ ਮੰਨੇ ਜਾਂਦੇ ਹਨ, ਨਿਪੁੰਨ ਮੰਨੇ ਜਾਂਦੇ ਹਨ, ਜਾਂ ਇਹ ਕਹਿ ਸਕਦੇ ਹਨ ਕਿ ਉਹਨਾਂ ਦੀ ਸ਼ਬਦਾਵਲੀ ਜਿਹੜੀ ਹੈ ਉਹ ਉਹਨਾਂ ਨੂੰ ਬੜੇ ਸੱਭਿਆਚਾਰਕ ਬਣਾਉਂਦੀ ਹੈ ਅਤੇ ਇਸ ਦੇ ਨਾਲ ਜਿਹੜੀ ਹੈ ਜਿਹੜਾ ਜ਼ਿੰਦਗੀ ਦਾ ਤਾਪਮਾਨ ਹੈ, ਆਪਸ ਦੇ ਵਿੱਚ ਜਿਹੜਾ ਖਿਝ ਪ੍ਰਸਤੀ ਹੈ ਉਹ ਬਹੁਤ ਬਹੁਤ ਜ਼ਿਆਦਾ ਘੱਟ ਜਾਂਦੀ ਹੈ।
ਜਾਪਾਨ ਦੇ ਲੋਕ ਇਸ
ਜਾਪਾਨ ਦੀ ਆਮ ਬੋਲਚਾਲ ਦੇ ਵਿੱਚ ਦੋ ਸ਼ਬਦ ਬਹੁਤ ਜ਼ਿਆਦਾ ਵਰਤੇ ਜਾਂਦੇ ਹਨ। ਜੇਕਰ ਤੁਸੀਂ ਜਾਪਾਨ ਦੇ ਵਿੱਚ ਜਾਵੋ ਤਾਂ ਤੁਸੀਂ ਅੱਧੇ ਦਿਨ ਦੇ ਵਿੱਚ ਹੀ ਤੁਸੀਂ ਇਹ ਸ਼ਬਦ ਸਿੱਖ ਲਵੋਗੇ। ਦੋ ਸ਼ਬਦ ਹਨ, ਪਹਿਲਾ ਹੈ ਸੁਮੀਮਾ ਸੇਨ ਤੇ ਦੂਜਾ ਆਰੀਗਾਤੋ। ਸੁਮੀਮਾ ਸੇਨ ਦਾ ਮਤਲਬ ਹੁੰਦਾ ਹੈ ਮੈਂ ਮਾਫੀ ਮੰਗਦਾ ਹਾਂ, ਮੈਂ ਖਿਮਾ ਚਾਹੁੰਦਾ ਹਾਂ, ਤੇ ਦੂਸਰਾ ਸ਼ਬਦ ਹੈ ਆਰੀਗਾਤੋ, ਮਤਲਬ ਸ਼ੁਕਰੀਆ, ਤੁਹਾਡਾ ਧੰਨਵਾਦ। ਤੇ ਦੋਸਤੋ, ਇਹ ਸ਼ਬਦ ਇੰਨੇ ਜ਼ਿਆਦਾ ਵਰਤੇ ਜਾਂਦੇ ਹਨ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਹੈ ਕਿ ਜੇਕਰ ਤੁਸੀਂ ਜਾਪਾਨ ਦੇ ਵਿੱਚ ਇੱਕ ਵਿਦੇਸ਼ੀ ਦੇ ਵਜੋਂ, ਇੱਕ ਸੈਲਾਨੀ ਦੇ ਵਜੋਂ ਜਾਂਦੇ ਹੋ ਤਾਂ ਤੁਸੀਂ ਇਹ ਸ਼ਬਦ ਜਿਹੜੇ ਹਾਂ ਉਹ 2 ਦਿਨਾਂ ਦੇ ਵਿੱਚ ਕੀ, ਤੁਸੀਂ ਇੱਕ ਦਿਨ ਦੇ ਵਿੱਚ ਸਿੱਖ ਲੈਂਦੇ ਹੋ, ਅੱਧੇ ਦਿਨ ਦੇ ਵਿੱਚ ਤੁਸੀਂ ਸਿੱਖ ਲੈਂਦੇ ਹੋ, ਤਾਂ ਤੁਸੀਂ ਵਾਰ-ਵਾਰ ਸ਼ਮੀਮਾ ਸੇਨ, ਸ਼ਮੀਮਾ ਸੇਨ ਆਖੋਗੇ ਤੇ ਜਾਂ ਆਰੀਗਾਤੋ ਵੀ ਆਖੋਗੇ, ਕਿਉਂਕਿ ਇਸ ਦਾ ਮਤਲਬ ਧੰਨਵਾਦ ਹੁੰਦਾ ਹੈ। ਸ਼ਮੀਮਾ ਸੇਨ ਦਾ ਮਤਲਬ ਮੁਆਫੀ ਚਾਹੁੰਦਾ ਹਾਂ। ਪਰ ਸਿਰਫ ਇਹ ਦੋ ਸ਼ਬਦ ਨਹੀਂ ਹਨ। ਸ਼ਮੀਮਾ ਸੇਨ ਜਾਂ ਮਾਫੀ ਮੰਗਣ ਦੇ ਲਈ ਉਹਨਾਂ ਕੋਲੇ 4-5 ਸ਼ਬਦ ਹਨ। ਕਿਹੜੇ-ਕਿਹੜੇ ਹਨ? ਯੂਰਪੀ ਲੋਕ ਜਿਹੜੇ ਹਨ ਉਹ ਵੀ ਹੈਰਾਨ ਹੁੰਦੇ ਹਨ ਕਿ ਇਹ ਵਾਰ-ਵਾਰ ਮਾਫੀ ਕਿਉਂ ਮੰਗੀ ਜਾਂਦੇ ਹਨ, ਕਿਉਂਕਿ ਯੂਰਪੀ ਲੋਕ ਜਿਹੜੇ ਹਨ ਉਹਨਾਂ ਲਈ ਵੀ thanks ਸ਼ਬਦ ਤਾਂ ਆਖਣ ਦਾ ਬਹੁਤ ਰਿਵਾਜ ਹੈ, ਪਰ ਸੌਰੀ ਦੀਆਂ ਇੰਨੀਆਂ ਬਾਰੀਕੀਆਂ ਉਹਨਾਂ ਦੇ ਕੋਲ ਵੀ ਨਹੀਂ ਹਨ।
ਪਹਿਲਾਂ ਆਪਾਂ
ਕਿਸੇ ਨੇ ਤੁਹਾਡਾ ਕੰਮ ਕਰ ਦਿੱਤਾ, ਕਿਸੇ ਨੇ ਤੁਹਾਡੀ ਡਿੱਗੀ ਵਸਤ ਚੁੱਕ ਕੇ ਤੁਹਾਨੂੰ ਫੜਾ ਦਿੱਤੀ, ਕਿਸੇ ਨੇ ਤੁਹਾਡਾ ਬੂਹਾ ਖੋਲ੍ਹ ਦਿੱਤਾ, ਬੱਸ ਦੇ ਵਿੱਚ ਸੀਟ ਦੇ ਦਿੱਤੀ, ਕੋਈ ਤੁਹਾਡੀ ਗੁੰਝਲ ਹੱਲ ਕਰ ਦਿੱਤੀ, ਤੁਹਾਡੀ ਕੋਈ ਸਮੱਸਿਆ ਜਿਹੜੀ ਸੀ ਉਸ ਨੂੰ ਸੋਲਵ ਕਰ ਦਿੱਤਾ। ਭਾਰਤੀ ਲੋਕ ਤਾਂ ਅਜਿਹੇ ਮੌਕੇ ਦੇ ਉੱਤੇ ਮੂੰਹ ਪਾਸੇ ਨੂੰ ਕਰਕੇ ਤੁਰ ਜਾਂਦੇ ਹਨ ਜ਼ਿਆਦਾਤਰ ਅਤੇ ਖਾਮੋਸ਼ ਵੀ ਰਹਿੰਦੇ ਹਨ ਅਤੇ ਪਰਮਿੰਦਰ ਸੋਢੀ ਜੀ ਦੇ ਕਹਿਣ ਵਾਂਗੂ ਨੋਟਿਸ ਹੀ ਨਹੀਂ ਲੈਂਦੇ। ਪਰ ਯੂਰਪੀ ਲੋਕ ਧੰਨਵਾਦ ਕਹਿ ਕੇ ਸਾਰ ਲੈਂਦੇ ਨੇ। ਜਾਪਾਨੀ ਲੋਕ ਸਿਰ ਝੁਕਾ ਕੇ ਬੇਵਸੀ ਅਤੇ ਲਾਚਾਰੀ ਦਾ ਅਹਿਸਾਸ ਕਰਦੇ ਹਨ ਕਿ ਮੰਨ ਲਵੋ ਕਿ ਤੁਸੀਂ ਤੁਹਾਡੇ ਕਿਸੇ ਛੋਟੇ ਜਿਹੇ ਵਰਤਾਰੇ ਦੇ ਨਾਲ ਕਿਸੇ ਨੂੰ ਥੋੜ੍ਹੀ ਜਿਹੀ ਤਕੱਲਫ ਵੀ ਹੁੰਦਾ ਹੈ, ਕੋਈ ਤਕਲੀਫ ਹੁੰਦੀ ਹੈ, ਤਾਂ ਉਸ ਦੇ ਲਈ ਉਹ ਸੌਰੀ ਮੰਗਦੇ ਹਨ।
ਜੇ
ਮੇਰੇ ਕਰਕੇ ਤੁਹਾਨੂੰ ਜੋ ਤਕਲੀਫ ਹੋਈ, ਪੀੜਾ ਸਹਿਣ ਕਰਨੀ ਪਈ, ਉਸ ਦੇ ਲਈ ਮੈਂ ਦੋਵੇਂ ਹੱਥ ਜੋੜ ਕੇ, ਖਾਸ ਕਰਕੇ ਪੈਰ ਜੋੜ ਕੇ ਵੀ ਤੁਹਾਡੇ ਤੋਂ ਮਾਫੀ ਮੰਗਦਾ ਹਾਂ।
ਇਹ ਇਸ ਦੇ ਵਿੱਚ, ਇਸ ਸੌਰੀ ਦੇ ਵਿੱਚ, ਇਸ ਸ਼ਮੀਮਾ ਸੇਨ ਦੇ ਵਿੱਚ ਧੰਨਵਾਦ ਵੀ ਛੁਪਿਆ ਹੁੰਦਾ ਹੈ, ਜੋ ਕਿ ਜਾਪਾਨੀ ਸੱਭਿਆਚਾਰ ਦੇ ਵਿੱਚ ਬਚਪਨ ਤੋਂ ਹੀ ਸਿਖਾ ਦਿੱਤਾ ਜਾਂਦਾ ਹੈ। ਉਹਨਾਂ ਦੇ ਸੱਭਿਆਚਾਰ ਦਾ, ਉਹਨਾਂ ਦੀ ਜੋ ਅਪਬ੍ਰਿੰਗਿੰਗ ਹੁੰਦੀ ਹੈ, ਜਿਸ ਤਰੀਕੇ ਨਾਲ ਉਹਨਾਂ ਦੀ ਬਰੀਡਿੰਗ ਹੁੰਦੀ ਹੈ, ਉਸ ਦੇ ਵਿੱਚ ਇਹ ਜਿਹੜੇ ਅਹਿਸਾਸ ਨੇ ਉਹ ਛੁਪੇ ਹੁੰਦੇ ਹਨ। ਖੈਰ, ਜਾਪਾਨ ਦੇ ਵਿੱਚ ਸੌਰੀ, ਮੁਆਫੀ, ਮਾਜ਼ਰਤ, ਖਿਮਾ, ਅਫਸੋਸ ਜਾਂ ਖੇਦ ਪ੍ਰਗਟ ਕਰਨ ਦੇ ਲਈ ਚਾਰ ਸ਼ਬਦ ਵਰਤੇ ਜਾਂਦੇ ਹਨ। ਇਹ ਕੇਵਲ ਸਿਰਫ ਸ਼ਮੀਮਾ ਸੇਨ ਨਹੀਂ ਵਰਤਿਆ ਜਾਂਦਾ। ਸੇਨ ਸ਼ਬਦ ਜਿਹੜਾ ਹੈ ਉਹ ਸਿਰਫ ਉਦੋਂ ਵਰਤਿਆ ਜਾਂਦਾ ਹੈ ਜਦੋਂ ਤੁਸੀਂ ਕਿਸੇ ਅਣਜਾਣ ਵਿਅਕਤੀ ਦੇ ਨਾਲ ਵਰਤਦੇ ਹੋ। ਜਦੋਂ ਤੁਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ ਸੰਬੰਧੀਆਂ ਦੇ ਨਾਲ, ਆਪਣੇ ਯਾਰਾਂ ਦੋਸਤਾਂ ਦੇ ਨਾਲ ਬੈਠੇ ਹੋ, ਤਾਂ ਉਦੋਂ ਜੇ ਤੁਸੀਂ ਸੌਰੀ ਕਹਿਣਾ ਹੈ ਤਾਂ ਉਸ ਦੇ ਲਈ ਗੋਮੇਮਾ ਸਾਈ ਸ਼ਬਦ ਹੈ, ਗੋਮੇਮਾ ਸਾਈ। ਤੇ ਜੇਕਰ ਬਹੁਤ ਹੀ ਰਸਮੀ ਹਾਲਾਤ ਹੋਣ, ਤੁਸੀਂ ਦਫ਼ਤਰ ਦੇ ਵਿੱਚ ਬੈਠੇ ਹੋ, ਤੁਸੀਂ ਆਪਣੇ ਦਫ਼ਤਰ ਦੇ ਵਿੱਚ ਆਪਣੇ ਨਾਲ ਦੇ ਕਰਮਚਾਰੀ ਜਾਂ ਆਪਣੇ ਨਾਲ ਤੁਹਾਡੇ ਬੌਸ ਦੇ ਨਾਲ ਬੈਠੇ ਹੋ, ਤਾਂ ਉਸ ਮੌਕੇ ਦੇ ਉੱਤੇ ਜੇਕਰ ਕੋਈ ਗਲਤੀ ਹੋ ਜਾਂਦੀ ਹੈ ਤਾਂ ਉਸ ਦੇ ਲਈ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ ਉਹ, ਜਾਂ ਤੁਸੀਂ ਰੁੱਖੇ ਵਿਹਾਰ ਦੇ ਲਈ ਕਿਸੇ ਵਿਅਕਤੀ ਤੋਂ ਮਾਫੀ ਮੰਗਦੇ ਹੋ ਤਾਂ ਉਸ ਦੇ ਲਈ ਸ਼ਿਤਤ ਸੁਰੇਈ ਇਤਾਸ਼ੀ ਮਾਸਤਾ ਸ਼ਬਦ ਵਰਤਿਆ ਜਾਂਦਾ ਹੈ। ਸ਼ਿਤਤ ਸੁਰੇਈ ਇਤਾਸ਼ੀ ਮਾਸ਼ਤਾ ਸ਼ਬਦ ਹੈ। ਤੇ ਦੋਸਤੋ, ਸਭ ਤੋਂ ਵੱਧ ਰਸਮੀ ਸ਼ਬਦ ਹੈ ਜਿਹੜਾ ਕਿ ਬਹੁਤ ਵੱਡੀ ਜਿਹੜੀ ਗਲਤੀ ਹੈ, ਜਿਸ ਦੇ ਲਈ ਅੰਗਰੇਜ਼ੀ ਦੇ ਵਿੱਚ ਬਲੰਡਰ ਸ਼ਬਦ ਵਰਤਿਆ ਜਾਂਦਾ ਹੈ। ਤਾਂ ਜੇਕਰ ਤੁਸੀਂ ਕੋਈ ਬਲੰਡਰ ਕਰਦੇ ਹੋ, ਬਹੁਤ ਵੱਡੀ ਗਲਤੀ ਕਰ ਬੈਠਦੇ ਹੋ, ਤਾਂ ਉਦੋਂ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ ਉਹ ਹੈ ਮੋਸ਼ੀ ਵਾਕੇ ਗੁਜਾਈ ਮਾਸੀਮ। ਤਾਂ ਦੋਸਤੋ, ਪਰਮਿੰਦਰ ਸੋਢੀ ਲਿਖਦੇ ਨੇ ਕਿ ਇਹ ਜਾਦੂਮਈ ਸ਼ਬਦ ਹਨ, ਜਾਦੂਈ ਸ਼ਬਦ ਹਨ, ਜੋ ਸਾਡੇ ਸਮਾਜ ਜਾਂ ਸਮਾਜਿਕ ਜੀਵਾਂ ਦੇ ਦਿਮਾਗੀ ਤਾਪਮਾਨ ਨੂੰ ਠੰਡਾ ਰੱਖਦੇ ਨੇ, ਉਸ ਨੂੰ ਕਾਬੂ ਦੇ ਵਿੱਚ ਰੱਖਦੇ ਹਨ। ਨਾਲ ਹੀ ਇਹ ਇੱਕ ਦੂਸਰੇ ਦੀ ਪਰਵਾਹ ਕਰ ਰਹੇ ਲੋਕਾਂ ਦੇ ਪ੍ਰਤੀ ਇੱਕ ਸੋਹਜਮਈ, ਬੜਾ ਹੀ ਪਿਆਰਾ ਜਿਹਾ ਮਾਹੌਲ ਪੈਦਾ ਕਰਦੇ ਹਨ। ਹਰ ਰੋਜ਼ ਅਸੀਂ ਜਾਣੇ ਅਣਜਾਣੇ ਦੇ ਵਿੱਚ ਪਤਾ ਨਹੀਂ ਕਿੰਨੇ ਹਜ਼ਾਰਾਂ ਬੰਦਿਆਂ ਨੂੰ ਤਕਲੀਫ ਦਿੰਦੇ ਹਾਂ। ਸਮਾਜ ਦਾ ਮਤਲਬ ਇੱਕ ਦੂਜੇ ਦੇ ਉੱਤੇ ਨਿਰਭਰ ਹੋਣਾ ਹੀ ਹੈ। ਸਮਾਜ ਅੰਤਰ ਨਿਰਭਰਤਾ ਦਾ ਦੂਸਰਾ ਨਾਮ ਹੈ। ਇੱਕ ਦੂਜੇ ਨੂੰ ਤਕਲੀਫ ਅਸੀਂ ਦਿੰਦੇ ਹਾਂ, ਖੇਚਲ ਦਿੰਦੇ ਹਾਂ। ਇਹਨਾਂ ਹਜ਼ਾਰਾਂ ਨਿੱਕੇ ਮੋਟੇ ਮੌਕਿਆਂ ਦੇ ਉੱਤੇ ਇੱਕ ਦੂਸਰੇ ਨੂੰ ਮੁਆਫੀ, ਇੱਕ ਦੂਜੇ ਦਾ ਧੰਨਵਾਦ ਕਰਨਾ, ਮੁਆਫੀ ਮੰਗਣਾ ਤੇ ਜਾਂ ਕਿਸੇ ਤਕਲੀਫ ਦੇਣ ਜਾਂ ਕਿਸੇ ਨੂੰ ਬੇਆਰਾਮੀ ਦੇਣ ਦੇ ਲਈ ਖਿਮਾ ਜਾਚਨਾ ਪ੍ਰਗਟ ਕਰਨਾ ਤੇ ਜਾਂ ਅਫਸੋਸ ਪ੍ਰਗਟ ਕਰਨਾ, ਇਹ ਸਾਡੀ ਜ਼ਿੰਦਗੀ, ਸਾਡੇ ਵਰਤਾਰੇ, ਸਾਡੇ ਜੀਵਨ ਦਾ ਜਿਹੜਾ ਆਪਸੀ ਮਾਹੌਲ ਹੈ, ਜਿਹੜਾ ਸਮਾਜਿਕ ਵਾਤਾਵਰਨ ਹੈ, ਉਸ ਨੂੰ ਬੜਾ ਹੀ ਪਿਆਰਾ ਬਣਾਉਣ ਦੇ ਵਿੱਚ ਮਦਦਗਾਰ ਹੁੰਦਾ ਹੈ।
ਇੱਕ ਨੂੰ ਮਦਦਗਾਰ।
ਤਾਂ ਦੋਸਤੋ, ਖੈਰ, ਆਪਣੇ ਲਈ ਪਿਆਰ ਜਾਂ ਸਤਿਕਾਰ ਦੇ ਲਈ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ ਉਹ ਫਰਾਂਸੀਸੀ ਭਾਸ਼ਾ ਦੇ ਵਿੱਚ ਹੈ, ਜਿਸ ਦੇ ਵਿੱਚ ਪਿਆਰ ਤੇ ਸਤਿਕਾਰ ਦੋਵੇਂ ਸ਼ਾਮਲ ਹਨ, ਉਹ ਹੈ ਐਮੋ ਪ੍ਰੋਪ।
ਅੱਜ ਆਪਾਂ।
ਪਰ ਪਾਲੀ ਭਾਸ਼ਾ ਦੇ ਵਿੱਚ ਸ਼ਬਦ ਹੈ ਮੇਤਾ। ਮੇਤਾ ਸ਼ਬਦ ਉਦੋਂ ਜਦੋਂ ਤੁਸੀਂ ਕਿਸੇ ਦੂਸਰੇ ਵਿਅਕਤੀ ਦੇ ਲਈ ਪਿਆਰ ਮੁਹੱਬਤ ਦੇ ਨਾਲ ਨਾਲ ਸਤਿਕਾਰ ਵੀ ਪ੍ਰਗਟ ਕਰਦੇ ਹੋ। ਇਹ ਪਾਲੀ ਭਾਸ਼ਾ ਦਾ ਸ਼ਬਦ ਹੈ, ਬੋਧੀ ਭਾਸ਼ਾ ਦਾ ਸ਼ਬਦ ਹੈ।
ਕੇਈਆਈ ਸ਼ਬਦ ਜਾਪਾਨੀ ਭਾਸ਼ਾ ਦੇ ਵਿੱਚ ਹੈ, ਜਿਸ ਦਾ ਮਤਲਬ ਵੀ ਇਹੀ ਹੈ ਕਿ ਜਦੋਂ ਤੁਸੀਂ ਦੂਸਰੇ ਵਿਅਕਤੀ ਲਈ ਪਿਆਰ ਮੁਹੱਬਤ ਦੇ ਨਾਲ ਨਾਲ ਸਤਿਕਾਰ ਵੀ ਪ੍ਰਗਟ ਕਰਦੇ ਹੋ। ਪਰ ਇਹ ਸ਼ਬਦ ਵੀ ਜਾਪਾਨ ਦੇ ਵਿੱਚ ਸੋਢੀ ਸਾਹਿਬ ਕਹਿੰਦੇ ਨੇ ਕਿ ਬਹੁਤ ਘੱਟ ਅੱਜ ਕੱਲ੍ਹ ਵਰਤਿਆ ਜਾਂਦਾ ਹੈ। ਸ਼ਾਇਦ ਉੱਥੇ ਵੀ ਜਿਹੜਾ ਮਟੀਰੀਅਲਿਜ਼ਮ ਹੈ ਜਾਂ ਪਦਾਰਥਵਾਦ ਹੈ, ਉਸ ਦਾ ਅਸਰ ਪ੍ਰਭਾਵ ਪੈ ਚੁੱਕਾ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਅਨੇਕ ਨਵੇਂ ਸ਼ਬਦ ਸਿੱਖੇ ਹਨ ਅਤੇ ਇਹਨਾਂ ਸ਼ਬਦਾਂ ਨੂੰ ਆਪਣੇ ਸ਼ਬਦ ਕੋਸ਼ ਵਿੱਚ ਸ਼ਾਮਲ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਹੋਰ ਨਿਵੇਕਲਾ, ਹੋਰ ਖੂਬਸੂਰਤ ਬਣਾ ਸਕਦੇ ਹਾਂ। ਪਰਮਿੰਦਰ ਸੋਢੀ ਦੀ ਕਿਤਾਬ ਨਿਵੇਕਲਾ ਸ਼ਬਦ ਕੋਸ਼ ਕਥੋ ਪ੍ਰਕਾਸ਼ਨ ਨੇ ਛਾਪੀ ਹੈ ਤੇ ਇਸ ਦੇ ਵਿੱਚ ਇੱਕ ਹੋਰ ਚੀਜ਼ ਵੀ ਆਖੀ ਗਈ ਹੈ ਅਤੇ ਉਹ ਇਹ ਹੈ ਕਿ ਜੇਕਰ ਅਸੀਂ ਅੰਗਰੇਜ਼ੀ ਦੇ ਵਿੱਚ ਅਨੇਕ ਵਰਤਾਰਿਆਂ ਦੇ ਲਈ ਸ਼ਬਦ ਜਿਹੜੇ ਬਣਾਉਣੇ ਹਨ ਤਾਂ ਉਸ ਦੀ ਕੀ ਵਿਧੀ ਹੈ। ਮਿਸਾਲ ਦੇ ਤੌਰ ਦੇ ਉੱਤੇ ਜੇਕਰ ਅਸੀਂ ਕਿਸੇ ਚੀਜ਼ ਨੂੰ ਪਿਆਰ ਕਰਦੇ ਹਾਂ ਤਾਂ ਫਾਈਲ ਪਿਛੇਤਰ ਵਰਤ ਸਕਦੇ ਹਾਂ। ਜੇਕਰ ਕਿਸੇ ਚੀਜ਼ ਤੋਂ ਡਰ ਲੱਗਦਾ ਹੈ ਤਾਂ ਫੋਬੀਆ ਸ਼ਬਦ ਵਰਤਦੇ ਹਾਂ। ਕਿਸੇ ਚੀਜ਼ ਦੀ ਖਬਤ ਹੈ ਤਾਂ ਉਸ ਦੇ ਨਾਲ ਮੀਨੀਆ ਸ਼ਬਦ ਵਰਤਦੇ ਹਾਂ ਤੇ ਜਿਸ ਕਿਸੇ ਚੀਜ਼ ਦਾ ਅਸੀਂ ਅਧਿਐਨ ਕਰ ਰਹੇ ਹਾਂ ਉਸ ਦੇ ਲਈ ਲੌਜੀ ਸ਼ਬਦ ਵਰਤਦੇ ਹਾਂ। ਮੰਨ ਲਵੋ ਕਿ ਜੇਕਰ ਤੁਹਾਨੂੰ ਅੱਗ ਤੋਂ ਡਰ ਲੱਗਦਾ ਹੈ ਤਾਂ ਪਾਇਰੋਫੋਬੀਆ, PYR, ਇਹ ਪਾਇਰ ਜਿਹੜਾ ਲਾਤੀਨੀ ਸ਼ਬਦ ਹੈ ਤੇ ਇਸ ਦਾ ਮਤਲਬ ਅੱਗ ਹੁੰਦਾ ਹੈ, ਤੇ ਜੇਕਰ ਤੁਹਾਨੂੰ ਅੱਗ ਤੋਂ ਡਰ ਲੱਗਦਾ ਹੈ ਤਾਂ ਪਾਇਰੋਫੋਬੀਆ। ਜੇਕਰ ਅੱਗ ਨੂੰ ਪਿਆਰ ਕਰਦੇ ਹਾਂ, ਪਾਇਰੋਫਾਈਲ। ਜੇਕਰ ਤੁਸੀਂ ਅੱਗ ਦੇ ਨਾਲ ਬਹੁਤ ਜ਼ਿਆਦਾ ਅਬਸੈਸ਼ਨ ਹੈ ਤੁਹਾਡੀ ਤਾਂ ਪਾਇਰੋਮੀਨੀਆ। ਜੇਕਰ ਤੁਸੀਂ ਅੱਗ ਦੀ ਸਟੱਡੀ ਕਰਦੇ ਹੋ ਤਾਂ ਪਾਇਰੋਲੋਜੀ। ਉਸੇ ਤਰੀਕੇ ਦੇ ਨਾਲ ਕਿਤਾਬਾਂ, ਕਿਤਾਬਾਂ ਤੋਂ ਜਿਸ ਨੂੰ ਡਰ ਲੱਗਦਾ ਹੈ ਬਿਬਲੀਓਫੋਬੀਆ। ਜੇਕਰ ਪਿਆਰ ਕਰਦਾ ਹੈ ਕੋਈ ਵਿਅਕਤੀ ਕਿਤਾਬਾਂ ਦੇ ਨਾਲ, ਬਿਬਲੀਓਫਾਈਲ। ਜੇਕਰ ਕਿਤਾਬਾਂ ਦੇ ਨਾਲ ਅਬਸੈਸ਼ਨ ਹੈ, ਖਬਤ ਹੈ, ਬਹੁਤ ਜ਼ਿਆਦਾ ਪਿਆਰ ਕਰਦਾ ਹੈ ਤਾਂ ਉਸ ਦੇ ਲਈ ਬਿਬਲੀਓਮੀਨੀਆ। ਤੇ ਜੇਕਰ ਕੋਈ ਵਿਅਕਤੀ ਕਿਤਾਬਾਂ ਦੇ ਸਟੱਡੀ ਕਰਦਾ ਹੈ, ਕਿਤਾਬਾਂ ਦੇ ਬਾਰੇ ਅਧਿਐਨ ਕਰਦਾ ਹੈ ਤਾਂ ਉਹ ਬਿਬਲੀਓਲੋਜੀ ਆਖਾਂਗੇ ਉਸ ਨੂੰ। ਤੇ ਜੇਕਰ ਕਿਤਾਬਾਂ ਦੇ ਬਾਰੇ ਲਿਖਣਾ ਹੈ ਤਾਂ ਬਿਬਲੀਓਗ੍ਰਾਫੀ ਹੈ, ਤਾਂ ਕਿਤਾਬਾਂ ਦੀ ਲਿਸਟ ਆਖਿਆ ਜਾ ਸਕਦਾ ਹੈ, ਸੂਚੀ ਆਖਿਆ ਜਾ ਸਕਦਾ ਹੈ। ਉਸੇ ਤਰੀਕੇ ਦੇ ਨਾਲ ਨਹਾਉਣ ਦੇ ਬਾਰੇ ਸ਼ਬਦ ਹੈ ਤਾਂ ਐਬਲਿਊਟੋ। ਤਾਂ ਜਿਸ ਵਿਅਕਤੀ ਨੂੰ ਨਹਾਉਣ ਤੋਂ ਡਰ ਲੱਗੇ, ਐਬਲਿਊਟੋਫੋਬੀਆ। ਜਿਸ ਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਨਹਾਉਣਾ ਤਾਂ ਐਬਲੀਓਫਾਈਲ। ਜਿਹੜਾ ਇਸ ਦੇ ਨਾਲ ਅਬਸੈਸਡ ਹੋਵੇ, ਖਬਤ ਹੋਵੇ, ਜਿਸ ਦੇ ਵਿੱਚ ਇਸ ਚੀਜ਼ ਦੀ ਬੇਪਨਾਹ ਮੁਹੱਬਤ ਹੋਵੇ ਤਾਂ ਐਬਲਿਊਟੋਮੀਨੀਆ। ਤੇ ਜੇਕਰ ਅਸੀਂ ਨਹਾਉਣ ਦੀਆਂ ਵਿਧੀਆਂ ਦੇ ਅਧਿਐਨ ਕਰਦੇ ਹਾਂ ਤਾਂ ਐਬਲਿਊਟੋਲੋਜੀ। ਉਸੇ ਤਰੀਕੇ ਦੇ ਨਾਲ ਡੱਡੂ ਦੇ ਲਈ ਲਾਤੀਨੀ ਸ਼ਬਦ ਜਿਹੜਾ ਹੈ ਉਹ ਬੈਟਰੈਚੋ ਹੈ, ਤੇ ਜੇਕਰ ਤੁਸੀਂ ਡੱਡੂਆਂ ਬਾਰੇ ਸਟੱਡੀ ਕਰਦੇ ਹੋ ਤਾਂ ਬੈਟਰੈਚੋਲੋਜੀ। ਜੇਕਰ ਡੱਡੂਆਂ ਤੋਂ ਡਰ ਲੱਗਦਾ ਹੈ, ਬੈਟਰੈਚੋਫੋਬੀਆ। ਜੇਕਰ ਪਿਆਰ ਕਰਦੇ ਹੋ, ਬੈਟਰੈਚੋਫਾਈਲ। ਤੇ ਜੇਕਰ ਬਹੁਤ ਜ਼ਿਆਦਾ ਤੁਹਾਨੂੰ ਡੱਡੂ ਵਧੀਆ ਲੱਗਦੇ, ਬੈਟਰੈਚੋਮੀਨੀਆ ਸ਼ਬਦ ਹੈ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਅਸੀਂ ਲਾਤੀਨੀ ਸ਼ਬਦ ਅਤੇ ਅੰਗਰੇਜ਼ੀ ਦੇ ਜਿਹੜੇ ਸ਼ਬਦ ਹਨ, ਉਹਨਾਂ ਨੂੰ ਜੋੜ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਸ਼ਬਦਾਂ ਦੀ ਵਰਤੋਂ ਕਰ ਸਕਦੇ ਹਾਂ, ਉਹ ਸ਼ਬਦ ਬਣਾ ਸਕਦੇ ਹਾਂ ਜਿਨ੍ਹਾਂ ਦੀ ਅਜੇ ਤੱਕ ਹੋਂਦ ਵੀ ਨਹੀਂ ਹੈ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਅੱਜ ਅਸੀਂ ਆਪਣੀ ਜਿਹੜੀ ਸ਼ਬਦ ਜੋੜ ਹੈ, ਆਪਣੀ ਜਿਹੜੀ ਸ਼ਬਦਾਵਲੀ ਹੈ, ਉਸ ਦੇ ਵਿੱਚ ਕਿਵੇਂ ਵਾਧਾ ਕਰ ਸਕਦੇ ਹਾਂ, ਇਸ ਦੇ ਲਈ ਅਸੀਂ ਅੱਜ ਦੀ ਵੀਡੀਓ ਜਿਹੜੀ ਹੈ ਉਸ ਦੇ ਵਿੱਚ ਕੁਝ ਤੁਹਾਨੂੰ ਤੱਤ, ਕੁਝ ਤੱਥ ਤੇ ਕੁਝ ਨੁਕਤੇ ਦੱਸਣ ਦਾ ਯਤਨ ਕੀਤਾ ਹੈ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ? ਕੀ ਤੁਹਾਨੂੰ ਇਸ ਦੇ ਵਿੱਚੋਂ ਕੁਝ ਨਵਾਂ ਸਿੱਖਣ ਨੂੰ ਮਿਲਿਆ ਅਤੇ ਕੀ ਤੁਹਾਡੇ ਕੋਲ ਵੀ ਅਜਿਹੇ ਕੋਈ ਨਿਵੇਕਲੇ ਸ਼ਬਦ ਹਨ? ਤਾਂ ਇਸ ਦੇ ਬਾਰੇ ਤੁਸੀਂ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਖੁੱਲ੍ਹ ਕੇ ਲਿਖ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਸੀਂ ਅੰਤ ਤੱਕ ਦੇਖੀ, ਇਸ ਦੇ ਲਈ ਤੁਹਾਡਾ ਸ਼ੁਕਰੀਆ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਖਾਦਮ, ਤੁਹਾਡਾ ਦੋਸਤ, ਤੁਹਾਡਾ ਹੋਸਟ HS Dimple.